ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਭੈਣ ਭਰਾਵਾਂ ਨੂੰ, ਜੀ ਆਇਆਂ ਨੂੰ ਜੀ Punjabi clothes channel ਤੇ। ਹੋਰ ਜੀ ਸਾਰੇ ਤੁਸੀਂ ਠੀਕ ਠਾਕ ਹੋ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਆਪਾਂ ਗਏ ਸੀ ਜੀ ਕੱਲ੍ਹ ਸ਼ਗਨ ਤੇ, ਬਹੁਤ ਵਧੀਆ ਪ੍ਰੋਗਰਾਮ ਸੀ। ਗਰਮੀ ਤਾਂ ਬਹੁਤ ਜ਼ਿਆਦਾ ਸੀ ਪਰ ਪ੍ਰੋਗਰਾਮ ਬਹੁਤ ਵਧੀਆ ਸੀਗਾ, ਬਹੁਤ ਵਧੀਆ ਬਈ, ਬਹੁਤ ਹਾਸੇ ਠੱਠੇ ਕੀਤੇ, ਬਹੁਤ ਵਧੀਆ ਪਰਿਵਾਰ ਸੀ, ਸਹੁਰਾ ਪਰਿਵਾਰ ਭੈਣ ਦਾ, ਤੇ ਬਹੁਤ ਵਧੀਆ ਪ੍ਰੋਗਰਾਮ ਕੀਤਾ ਸੀ ਬਈ ਮੇਰੇ ਨਾਨਕਿਆਂ ਨੇ। ਉੱਥੇ ਆਏ ਸੀ ਮੈਨੂੰ ਮਨਿੰਦਰ ਦੀਦੀ ਮਿਲਣ, ਬਹੁਤ ਖੁਸ਼ੀ ਹੋਈ ਸਾਨੂੰ ਮਿਲ ਕੇ ਭੈਣਾਂ ਭੈਣਾਂ ਨੂੰ। ਤੇ ਪਰ ਉਹ ਜ਼ਿਆਦਾ ਟਾਈਮ ਨਹੀਂ ਰੁਕੇਗੇ, ਘੱਟ ਟਾਈਮ ਹੀ ਰੁਕੇ ਸੀਗੇ ਬਸ। ਬਹੁਤ ਵਧੀਆ ਲੱਗੇ, ਬਹੁਤ ਵਧੀਆ ਸੁਭਾਅ ਸੀ ਦੀਦੀ ਦਾ, ਵੀਰੇ ਦਾ, ਬਹੁਤ ਖੁਸ਼ੀ ਮਿਲੀ ਮਿਲ ਕੇ ਉਹਨਾਂ ਨੂੰ। ਤੇ ਸ਼ਾਮ ਹੀ ਹੋ ਗਈ ਸੀ ਬਾਈ ਸਾਨੂੰ ਆਉਂਦਿਆਂ ਨੂੰ, ਗਰਮੀ ਬਾਹਲੀ ਸੀ, ਫਿਰ ਸੀਸਾ ਲਾਉਣ ਲੱਗ ਗਏ, ਤਾਂ ਕਰਕੇ ਬਈ ਮੈਥੋਂ ਕੱਲ੍ਹ ਵੀਡੀਓ ਨਹੀਂ ਪਾਈ ਗਈ। ਸੀਸਾ ਲਾਉਣ ਵਾਲੇ ਆ ਗਏ, ਕੰਮ ਬਹੁਤ ਜ਼ਿਆਦਾ ਪਿਆ ਸੀ, ਤਾਂ ਕਰਕੇ ਮੈਥੋਂ ਕੱਲ੍ਹ ਵੀਡੀਓ ਨਹੀਂ ਪਾਈ ਗਈ ਜੀ, ਸੌਰੀ। ਤੇ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਸੂਟ, ਬਹੁਤ ਸੋਹਣੇ ਕਲਰ ਆ ਗਏ ਸੂਟਾਂ ਦੇ ਵਿੱਚ, ਲਾਈਟ ਡਾਰਕ ਸਾਰੇ ਕਲਰ ਆ ਗਏ ਬਈ। ਦੇਖੋ ਜੀ ਕਲਰ ਦੇਖੋ ਬਈ ਕਿੱਡਾ ਸੋਹਣਾ, ਪੂਰਾ ਵਧੀਆ ਸੌਫਟ ਕੱਪੜਾ ਹੈ ਬਈ, ਪੂਰਾ ਵਧੀਆ ਸੌਫਟ ਕੱਪੜਾ, ਜਮਾਂ ਫੁੱਲ ਵਰਗਾ ਹੌਲਾ ਬਈ, ਐਂ ਲੱਗਦਾ ਜਿਵੇਂ ਵਜਨ ਹੀ ਨਹੀਂ ਹੁੰਦਾ ਕੱਪੜੇ ਦੇ ਵਿੱਚ। ਆ ਦੇਖੋ ਬਈ, ਲਾਈਟ ਲਾਈਟ ਜਿਹੇ ਕਲਰ ਹੈ ਵੀ, ਬਹੁਤ ਸੋਹਣੇ ਫਿੱਕੇ ਫਿੱਕੇ। ਜੇ ਮੇਰੀਆਂ ਭੈਣਾਂ ਨੂੰ ਕਿਸੇ ਨੂੰ ਪਸੰਦ ਹੋਵੇ ਬਾਈ, ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਤੇ ਆਪਦਾ ਜਲਦੀ ਜਲਦੀ ਆਰਡਰ ਕਰ ਸਕਦੇ ਹੋ। ਬਹੁਤ ਸੋਹਣੇ ਕਲਰ ਹੈ ਜੀ, ਬਹੁਤ ਸੋਹਣਾ ਲਾਜਵਾਬ ਕੱਪੜਾ, ਬਹੁਤ ਸੋਹਣਾ ਹੀ ਆਇਆ। ਆ ਦੇਖੋ ਡਿਜ਼ਾਈਨ। ਇਹਦੇ ਨਾਲ ਦੇ ਆਪਾਂ ਪਹਿਲਾਂ ਵੀ ਵੇਚੇ ਸੀ, ਉਹ ਦੁਪੱਟੇ ਵਾਲੇ ਸੀ, ਇਹ ਬਿਨਾਂ ਦੁਪੱਟੇ ਤੋਂ ਨੇ। ਇਹ ਬਿਨਾਂ ਦੁਪੱਟੇ ਤੋਂ ਆ ਬਾਈ ਸਾਰੇ ਸੂਟ। ਦੁਪੱਟਾ ਤਾਂ ਇਹਨਾਂ ਨਾਲ ਬਈ ਡਾਈ ਕਰਵਾਉਣਾ ਹੀ ਪੈਂਦਾ। ਆਹ ਵੀ ਬਈ ਪਹਿਲਾਂ ਦੁਪੱਟੇ ਵਾਲੇ ਆਏ ਸੀ, ਹੁਣ ਬਿਨਾਂ ਦੁਪੱਟੇ ਤੋਂ ਆਏ। ਦੇਖੋ ਜੀ ਕਲਰ ਕਿੱਡਾ ਸੋਹਣਾ, ਡਾਰਕ ਕਲਰ ਬਲੈਕ। ਪਹਿਲਾਂ ਇਹ ਆਪਾਂ ਮਸਲੀਨ ਦੇ ਦੁਪੱਟਿਆਂ ਨਾਲ ਵੇਚੇ ਆ, ਹੁਣ ਇਹ ਬਿਨਾਂ ਦੁਪੱਟਿਆਂ ਤੋਂ ਆਏ ਜੀ। ਆ ਗਿਆ ਜੀ ਹਰਾ ਮੂੰਗੀਆ ਕਲਰ, ਬਹੁਤ ਸੋਹਣਾ ਕਲਰ ਹੈ, ਬਹੁਤ ਹੀ ਜ਼ਿਆਦਾ ਸੋਹਣਾ। ਰੇਟ ਹੈ ਜੀ ਇਹਨਾਂ ਦਾ ਸਾਰੇ ਸੂਟਾਂ ਦਾ ਸਾਢੇ ਛੇ ਛੇ ਸੌ ਰੁਪਈਆ। ਇਹਨਾਂ ਸਾਰੇ ਸੂਟਾਂ ਦਾ ਰੇਟ ਹੈ ਜੀ ਸਾਢੇ ਛੇ ਸੌ। ਪੂਰੀ ਗਰੰਟੀ ਵਾਲਾ ਕੱਪੜਾ, ਵਧੀਆ ਪਤਲਾ, ਗੰਢੇ ਦੇ ਪੱਤ ਵਰਗਾ, ਹੌਲਾ ਹੌਲਾ, ਪਾਏ ਦਾ ਬਿਲਕੁਲ ਪਤਾ ਨਹੀਂ ਲੱਗਦਾ। ਇਹਦੇ ਨਾਲ ਮੈਂ ਇਹਦੇ ਨਾਲ ਦਾ ਮੈਂ ਆਪ ਨੇ ਖੁਦ ਸੂਟ ਸਮਾਇਆ। ਬਹੁਤ ਵਧੀਆ ਕੱਪੜਾ ਹੈ ਬਈ, ਬਹੁਤ ਹੀ ਸੌਫਟ ਕੱਪੜਾ ਹੈ। ਦੇਖੋ ਜੀ ਪਰਪਲ ਜਿਹਾ ਕਲਰ ਕਿੱਡਾ ਸੋਹਣਾ ਹੈ। ਆ ਗਿਆ ਜੀ ਬੇਬੀ ਪਿੰਕ ਜਿਹਾ, ਬਹੁਤ ਸੋਹਣਾ ਕਲਰ ਆ ਵੀ। ਰੇਟ ਰਹੂਗਾ ਜੀ ਇਹਨਾਂ ਦਾ ਸਾਢੇ ਛੇ ਛੇ ਸੌ।
ਧੰਨਵਾਦ ਭਾਈ ਮੇਰੇ ਭੈਣ ਭਰਾਵਾਂ ਦਾ, ਮੇਰੀ ਲਾਈਵ ਦੇ ਵਿੱਚ ਪਹੁੰਚੇ, ਮਿਊਟ ਲਾਈਵ ਦੇ ਵਿੱਚ ਕਮੈਂਟ ਕੀਤੇ, ਧੰਨਵਾਦ ਜੀ ਤੁਹਾਡਾ। ਤੇ ਭੈਣਾਂ ਵਿੱਚ ਕਮੈਂਟ ਤਾਂ ਬਹੁਤ ਕਰ ਰਹੀ ਸੀ ਗੁਰਜੀਤ ਦੀਦੀ, ਪਰ ਮੈਥੋਂ ਕਮੈਂਟ ਤਾਂ ਮੈਂ ਪੜ੍ਹ ਰਹੀ ਸੀ, ਪਰ ਮੇਰੇ ਤੋਂ ਫਿਰ ਮੈਂ ਬੋਲ ਨਹੀਂ ਸਕਦੀ ਸੀ ਨਾ, ਮਿਊਟ ਲਾਈਵ ਸੀਗਾ ਤੇ ਨਾ ਹੀ ਬਈ ਮੈਂ ਲਾਈਵ ਦੇ ਵਿੱਚ ਆ ਸਕੀ ਘੱਟ, ਬਸ ਵਰਿੰਦਰ ਦੀਦੀ ਦੇ ਲਾਈਵ 'ਚ ਆਈ ਸੀਗੀ। ਧੰਨਵਾਦ ਜੀ ਤੁਹਾਡਾ ਮੇਰੀ ਲਾਈਵ ਦੇ ਵਿੱਚ ਪਹੁੰਚਣ ਲਈ, ਮੈਨੂੰ ਸਾਥ ਦਿੱਤਾ ਮੇਰੇ ਭੈਣ ਭਰਾਵਾਂ ਨੇ, ਦਵਿੰਦਰ ਵੀਰੇ ਨੇ। ਤੇ ਜ਼ਿਆਦਾ ਕੰਮ ਦਾ ਕਰਕੇ ਵੀ ਮੈਂ ਕੱਲ੍ਹ ਵੀਡੀਓ ਨਹੀਂ ਪਾ ਸਕੀ, ਕਿਉਂਕਿ ਮੇਰਾ ਟਾਈਮ ਨਹੀਂ ਲੱਗਿਆ ਵੀਡੀਓ ਪਾਉਣ ਦਾ। ਬਸ ਉੱਧਰੋਂ ਆਏ ਤਾਂ ਸ਼ੀਸ਼ਾ ਲਾਉਣ ਆ ਗਏ, ਕੰਮ ਬਹੁਤ ਜ਼ਿਆਦਾ ਸੀ, ਤਾਂ ਕਰਕੇ ਮੇਰੇ ਤੋਂ ਵੀਡੀਓ ਨਹੀਂ ਪਾਈ ਗਈ। ਤੇ ਅੱਜ ਆਪਣੀ ਲਾਈਵ ਚੱਲੂਗੀ ਜੀ ਸਟਾਰਟ, ਹਰ ਰੋਜ਼ ਇੱਕ ਤੋਂ ਚਾਰ ਤੱਕ ਜ਼ਰੂਰ ਪਹੁੰਚਿਆ ਕਰੋ ਮੇਰੀ ਲਾਈਵ ਦੇ ਵਿੱਚ। ਧੰਨਵਾਦ ਮੇਰੇ ਭੈਣ ਭਰਾਵਾਂ ਦਾ ਮੇਰੇ ਨਾਲ ਜੁੜਨ ਲਈ। ਵੀਡੀਓ ਸ਼ੇਅਰ ਅੱਗੇ ਜ਼ਰੂਰ ਕਰਿਆ ਕਰੋ ਜੀ, ਚੰਗੀ ਲੱਗੀ ਸ਼ੇਅਰ ਲਾਈਕ ਜ਼ਰੂਰ ਕਰਨਾ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਨੇ ਮੇਰੇ ਭੈਣ ਭਰਾਵਾਂ ਨੇ। ਦੱਸਿਓ ਜੀ ਕਮੈਂਟ ਕਰਕੇ ਮੀਂਹ ਕਿੱਥੇ ਕਿੱਥੇ ਪੈ ਗਿਆ। ਕੱਲ੍ਹ ਵੈਸੇ ਕਿਤੇ ਕਿਤੇ ਮੀਂਹ ਸੀਗਾ, ਸਾਡੇ ਬੰਨੀ ਤਾਂ ਹੈ ਨਹੀਂ ਬਈ, ਬਹੁਤ ਜ਼ਿਆਦਾ ਗਰਮੀ ਹੈ, ਬੱਦਲਵਾਈ ਤਾਂ ਕਰ ਰੱਖੀ ਆ। ਦੱਸਿਓ ਜੀ ਕਮੈਂਟ ਕਰਕੇ ਕਿੱਥੇ ਕਿੱਥੇ ਮੀਂਹ ਪੈ ਗਿਆ, ਕਿੱਥੇ ਠੰਡ ਕਰਤੀ ਰੱਬ ਨੇ। ਤੇ ਚਲੋ ਜੀ ਆਪਾਂ ਹੁਣ ਕਰਾਂਗੇ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਪਲੀਜ਼ ਹੈਲਪ ਕਰੋ ਜੀ ਭੈਣ ਭਰਾ, ਆਪਾਂ ਰਲ ਮਿਲ ਕੇ ਇੱਕ ਦੂਜੇ ਦੀ ਹੈਲਪ ਕਰੀਏ ਤਾਂ ਕਿ ਬਈ ਆਪਣਾ ਜੋ ਆਪਾਂ ਨੂੰ ਘਾਟਾ ਹੈ ਜੀ ਆਪਣਾ ਉਹ ਪੂਰਾ ਹੋ ਜੇ। ਤੇ ਬਹੁਤ ਵਧੀਆ ਪ੍ਰੋਗਰਾਮ ਸੀ ਬਈ ਮੇਰੇ ਨਾਨਕਿਆਂ ਦੇ, ਮੈਂ ਜਾ ਆਈ, ਸਾਰਿਆਂ ਨੂੰ ਮਿਲਿਆ ਹੀ, ਬਹੁਤ ਵਧੀਆ ਹਾਸੀ ਮਜ਼ਾਕ ਵਾਲਾ ਪਰਿਵਾਰ ਹੈ ਸਾਡਾ ਮੇਰੇ ਨਾਨਕਿਆਂ ਦਾ। ਬਹੁਤ ਹਾਸੀ ਮਜ਼ਾਕ ਕੀਤੇ, ਭੈਣ ਦੇ ਸਹੁਰੇ ਵੀ ਬਹੁਤ ਵਧੀਆ ਸੀ ਬਈ, ਵਧੀਆ ਉਹ ਦੇਣ ਲੈਣ ਬਹੁਤ ਸੋਹਣਾ ਕਰਕੇ ਗਏ ਆ। ਤੇ ਚਲੋ ਭਾਈ ਮਨਿੰਦਰ ਦੀਦੀ ਵੀ ਮੈਨੂੰ ਮਿਲ ਗਏ, ਬਹੁਤ ਵਧੀਆ ਮੈਨੂੰ ਚਾਅ ਚੜ੍ਹਿਆ ਮਿਲ ਕੇ ਉਹਨਾਂ ਨੂੰ, ਬਹੁਤ ਖੁਸ਼ੀ ਹੋਈ ਸਾਨੂੰ। ਪਰ ਇੱਕ ਗੱਲ ਦਾ ਗੁੱਸਾ ਹੈ ਕਿਉਂਕਿ ਉਹਨਾਂ ਨੇ ਟਾਈਮ ਬਹੁਤ ਘੱਟ ਦਿੱਤਾ ਸਾਨੂੰ, ਟਾਈਮ ਨਹੀਂ ਲਾਇਆ ਉਹਨਾਂ ਨੇ ਜ਼ਿਆਦਾ, ਬਸ ਕਹਿੰਦੇ ਸਾਨੂੰ ਕੰਮ ਹੈ। ਬਹੁਤ ਵਧੀਆ ਲੱਗਿਆ ਜੀ ਉਹਨਾਂ ਨੂੰ ਵੀ ਮਿਲ ਕੇ, ਮੇਰੇ ਪਰਿਵਾਰ ਨੂੰ ਵੀ ਬਹੁਤ ਖੁਸ਼ੀ ਹੋਈ। ਪਰ ਇੱਕ ਗੱਲ ਹੈ ਬਈ ਉਹ ਟਾਈਮ ਜ਼ਿਆਦਾ ਰੁਕੇ ਨਹੀਂ, ਤਾਂ ਕਰਕੇ ਮੈਨੂੰ ਮੇਰੇ ਨਾਲ ਨਾਰਾਜ਼ ਹੋ ਰਹੇ ਸੀਗੇ ਮੇਰੇ ਨਾਨਕੇ ਵੀ, ਵੀ ਕੁਛ ਟਾਈਮ ਤਾਂ ਰੁਕ ਕੇ ਜਾਂਦੇ।
ਮੈਂ ਕਿਹਾ ਵੀ ਉਹਨਾਂ ਨੂੰ ਕੰਮ ਸੀਗਾ ਬਹੁਤ ਜ਼ਿਆਦਾ, ਤਾਂ ਕਰਕੇ ਨਹੀਂ ਰੁਕੇ ਉਹ, ਜ਼ਰੂਰੀ ਕੰਮ ਸੀ ਕੋਈ। ਫਿਰ ਹਨਾ ਆਪਾਂ ਜ਼ਿਆਦਾ ਉਹ ਵੀ ਨਹੀਂ ਵੀ ਅਗਲੇ ਨੂੰ ਜ਼ਰੂਰੀ ਕੰਮ ਹੁੰਦਾ। ਤੇ ਬਹੁਤ ਵਧੀਆ ਲੱਗਿਆ ਬਈ ਮਿਲ ਕੇ ਮਨਿੰਦਰ ਦੀਦੀ ਨੂੰ, ਬਹੁਤ ਵਧੀਆ ਸੁਭਾਅ ਸੀ ਉਹਨਾਂ ਦਾ, ਵੀਰੇ ਦਾ ਵੀ ਬਹੁਤ ਵਧੀਆ ਸੁਭਾਅ ਸੀਗਾ, ਬਹੁਤ ਖੁਸ਼ੀ ਹੋਈ ਮੈਨੂੰ ਮਿਲ ਕੇ। ਤੇ ਕੱਲ੍ਹ ਤਾਂ ਬਈ ਬਹੁਤ ਵਧੀਆ ਭਾਗਾਂ ਵਾਲਾ ਦਿਨ ਚੜ੍ਹਿਆ ਸੀਗਾ, ਸਾਰਿਆਂ ਨੂੰ ਮਿਲ ਕੇ ਆਏ, ਨਵੇਂ ਨਵੇਂ ਮਹਿਮਾਨਾਂ ਨੂੰ, ਨਵੇਂ ਨਵੇਂ ਗੈਸਟਾਂ ਨੂੰ ਮਿਲ ਕੇ ਆਏ, ਬਹੁਤ ਵਧੀਆ ਲੱਗਿਆ, ਬਹੁਤ ਹੀ ਚਾਅ ਚੜ੍ਹਿਆ ਬਈ। ਬਹੁਤ ਵਧੀਆ ਦਿਨ ਸੀ ਕੱਲ੍ਹ ਤਾਂ ਬਈ, ਭਾਗਾਂ ਵਾਲਾ ਦਿਨ ਸੀ। ਸਾਰੇ ਭੈਣ ਭਰਾਵਾਂ ਤੇ ਇਹੋ ਜਿਹੇ ਹੀ ਦਿਨ ਲੈ ਕੇ ਆਵੇ ਪਰਮਾਤਮਾ। ਬਹੁਤ ਖੁਸ਼ੀ ਹੋਈ ਸਾਰਿਆਂ ਨੂੰ ਮਿਲ ਕੇ। ਤੇ ਬਈ ਸੌਰੀ, ਕੱਲ੍ਹ ਮੇਰਾ ਟਾਈਮ ਨਹੀਂ ਲੱਗਿਆ ਵੀਡੀਓ ਪਾਉਣ ਦਾ, ਤਾਂ ਕਰਕੇ ਆਪਾਂ ਅੱਜ ਪਾਈ। ਇਹ ਕੰਮ ਬਹੁਤ ਜ਼ਿਆਦਾ ਸੀਗਾ, ਸਾਮਾ ਸਮਾਈ, ਲੀੜਾ ਕੱਪੜਾ ਸੀ ਕੋ, ਫਿਰ ਆ ਗਏ ਮਿਸਤਰੀ ਆ ਗਏ ਸ਼ੀਸ਼ੇ ਵਾਲੇ, ਤਾਂ ਕਰਕੇ ਟਾਈਮ ਨਹੀਂ ਲੱਗਿਆ ਮੇਰਾ ਜੀ, ਸੌਰੀ। ਤੇ ਆਪਾਂ ਕਰਦੇ ਹਾਂ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ, ਮਾਫ ਕਰਨਾ ਆਪਦੀ ਛੋਟੀ ਭੈਣ ਨੂੰ, ਤੇ ਪਲੀਜ਼ ਜ਼ਰੂਰ ਮੈਨੂੰ ਸਾਥ ਦੇਣਾ ਮੇਰੇ ਭੈਣ ਭਰਾਵਾਂ ਨੇ। ਹੌਲੀ ਹੌਲੀ ਆਪਾਂ ਸਾਰੇ ਇੱਕ ਦੂਜੇ ਨੂੰ ਜ਼ਰੂਰ ਮਿਲਾਂਗੇ ਬਈ, ਵਾਹਿਗੁਰੂ ਆਪਣੇ ਤੇ ਵੀ ਦਿਨ ਲੈ ਕੇ ਆਊ, ਜ਼ਰੂਰ ਮਿਲਾਂਗੇ ਆਪਾਂ ਸਾਰੇ ਭੈਣ ਭਰਾ। ਵਾਹਿਗੁਰੂ ਸਭ ਨੂੰ ਖੁਸ਼ ਰੱਖੇ, ਪਰਮਾਤਮਾ ਮੈਨੂੰ ਵੀ ਖੁਸ਼ ਰੱਖੇ, ਮੇਰੇ ਭੈਣ ਭਰਾਵਾਂ ਨੂੰ ਵੀ ਸਾਥ ਦੇਣ ਵਾਲੇ ਆ ਜਿਹੜੇ, ਉਹਨਾਂ ਨੂੰ ਖੁਸ਼ ਰੱਖੇ ਪਰਮਾਤਮਾ, ਤੰਦਰੁਸਤੀ ਦੇਵੇ, ਤਰੱਕੀ ਦੇਵੇ, ਹੱਸਦੇ ਵਸਦੇ ਰਹਿਣ ਮੇਰੇ ਸਾਰੇ ਭੈਣ ਭਰਾ, ਮੈਂ ਵੀ ਇਸੇ ਤਰ੍ਹਾਂ ਹੀ ਹੱਸਦੀ ਵਸਦੀ ਰਵਾਂ। ਤੇ ਹੁਣ ਕਰਦੇ ਹਾਂ ਜੀ ਵੀਡੀਓ the and. ਬਹੁਤ ਖੁਸ਼ੀ ਹੋਈ ਜੀ ਮੈਨੂੰ ਕੱਲ੍ਹ ਸਾਰਿਆਂ ਨੂੰ ਮਿਲ ਕੇ, ਮਨਿੰਦਰ ਦੀਦੀ ਤੇ ਸਾਡੇ ਨਾਨਕੇ ਪਰਿਵਾਰ ਨੂੰ, ਨਵੇਂ ਗੈਸਟਾਂ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ। ਬਹੁਤ ਸੋਹਣਾ ਪ੍ਰੋਗਰਾਮ ਕੀਤਾ ਸੀ ਉਹਨਾਂ ਨੇ, ਬਹੁਤ ਵਧੀਆ ਜੀ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਆਪਦੀ ਛੋਟੀ ਭੈਣ ਨੂੰ ਮਾਫ ਕਰਨਾ। ਓਕੇ ਜੀ, ਬਾਏ ਬਾਏ, ਕੱਲ੍ਹ ਨੂੰ ਮਿਲਾਂਗੇ ਆਪਾਂ ਤੇ ਲਾਈਵ ਦੇ ਵਿੱਚ।